ਵੀ ਹੈ। ਜਿਹਨੂੰ ਨਾਮ ਯਾਦ ਹੈ, ਉਹਨੂੰ ਧਨ ਦੀ ਤੋਟ ਵੀ ਪਰਮੇਸ਼ਰ ਨਹੀਂ ਰਹਿਣ ਦਿੰਦਾ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਯਾਦੰ, ਵੱਡੇ ਲੜਾਈ ਝਗੜੇ ਵੀ ਮਿਟ ਜਾਂਦੇ ਹਨ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ। ਹੇ ਨਾਨਕ, ਜੇ ਹਰੀ ਦਾ ਨਾਮ, ਜੇ ਪਰਮੇਸ਼ਰ ਦਾ ਨਾਮ, ਜੇ ਸਤਨਾਮ ਦਾ ਸਿਮਰਨ ਕਰੀਏ ਜਾਂਦੇ ਆ, ਅਨੇਕਾਂ ਤਰ੍ਹਾਂ ਦੇ ਪਾਪ ਮੁਆਫ ਹੋ ਜਾਂਦੇ ਆ, ਗਰੀਬੀ ਨਿਕਲ ਜਾਂਦੀ, ਲੜਾਈ ਝਗੜੇ ਮਿਟ ਜਾਂਦੇ ਹਨ। ਜੈਸੇ ਪਾਵ ਕਾਠ ਭਸਮ ਕਰੋ, ਜਦੋਂ ਆਕਾਸ਼ ਦੀ ਇੱਕ ਬਾਲਣ ਇਕੱਠਾ ਕੀਤਾ ਹੋਵੇ, ਇੱਕ ਤੀਲੀ ਲਾ ਦਈਏ, ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ। ਇਸ ਤਰ੍ਹਾਂ ਨਾਮ ਜਪਣਾ ਸਾਰੇ ਪਾਪ ਜਿਹੜੇ ਆ ਉਹ ਮਿਟ ਜਾਂਦੇ ਹਨ। ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤਾ, ਪਾਣੀ ਨਾਲ ਧੋ ਲਈਏ ਤੇ ਸਰੀਰ ਸਾਫ਼ ਹੋ ਜਾਂਦਾ, ਮੈਲ ਲੱਥ ਜਾਂਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਬੂਣ ਲਈਏ ਉਹ ਧੋਏ। ਕੱਪੜੇ ਗੰਦੇ ਮੰਦੇ ਹੋ ਜਾਣ, ਪਾਣੀ 'ਚ ਭੇ ਕੇ ਸਾਬਣ ਲਾ ਕੇ ਮਲ ਲਈਏ, ਮੈਲ ਨਿਕਲ ਜਾਂਦੀ ਹੈ, ਕੱਪੜੇ ਸਾਫ਼ ਹੋ ਜਾਂਦੇ, ਧੁੱਪ ਜਾਂਦੇ ਹਨ। ਭਰੀਐ ਮਤ ਪਾਪਾਂ ਕੈ ਸੰਗੋ ਧੋਪੈ ਨਾਵੈ ਕਰਾਂ। ਅੱਗੇ ਤੋਂ ਤੋਬਾ ਕਰ ਲੇ, ਨਾਮ ਜਪੇ, ਸਤਨਾਮ ਸਿਮਰਨ ਕਰੇ। ਗੁਰੂ ਜੀ ਕਹਿੰਦੇ ਕਈ 84 ਦੇ ਗੇੜਾਂ ਦੇ ਕੀਤੇ ਪਾਪ ਜਿਹੜੇ ਆ ਉਹ ਮੁਆਫ ਹੋ ਜਾਂਦੇ ਹਨ। ਮਨ ਮੇਰੇ ਤਿਸ ਓਟ ਲੈ, ਮਨ ਤਨ ਆਪਣਾ ਤਿਸ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਭ ਥੋਕ ਕਾ ਦਾਤਾ, ਤਿਸ ਕੀ ਸ਼ਰਨ ਸਭ ਸੁਖ ਪਾਵੇਂ, ਤਿਸ ਕੇ ਦਰ ਸਭ ਪਾਪ ਮਿਟਾਵੇਂ। ਇਥੋਂ ਗੁਰਬਾਣੀ ਕਹਿੰਦੀ ਜਿਹਨੂੰ ਊਠ ਬੈਠ ਸੋਵਤ ਨਾਮ ਜ਼ਿਆਦਾ, ਉਹਦੇ ਦਰਸ਼ਨ ਕੀਤਿਆਂ ਹੀ ਕਈ 84 ਦੇ ਗੇੜਾਂ ਦੇ ਪਾਪ ਜਿਹੜੇ ਆ ਉਹ ਮਾਫ ਹੋ ਜਾਂਦੇ ਹਨ। ਜਿਹਨੂੰ ਊਠਤ ਬੈਠਤ ਸੋਵਤ ਨਾਮ ਜ਼ਿਆਦਾ। ਹਾਂਜੀ।
ਆਠ ਪਹਿਰ ਆਰਾਧੀਐ
ਜੇ ਹਰ ਵੇਲੇ ਦਿਲ 'ਚ ਸਤਿ ਸਿਮਰਨ ਕਰਦੇ ਰਹੀਏ, ਮੁਖੋਂ ਹਰ ਹਰ ਸਭ ਕੋ ਕਹੇ, ਵਿਰਲੇ ਹਿਰਦੇ ਵਸਾਇਆ, ਹਿਰਦੇ ਜਿਨ ਕੇ ਵਸਿਆ, ਮੋਖ ਮੁਕਤ ਤਿਨ ਪਾਇਆ। ਗੁਰੂ ਜੀ ਦੇ ਮੂੰਹ ਨਾਲ ਤਾਂ ਸਾਰੀ ਦੁਨੀਆ satnamwaheguruਲਾਖ ਲੈਂਦੀ ਆ। ਵਿਰਲੇ ਹੈ ਜੋ ਮੂੰਹ ਜ਼ਬਾਨ ਬੋਲਣ, ਉਹ ਦਿਲ 'ਚ ਨਾਮ ਜਪਦੇ ਹੈ। ਹਿਰਦੇ ਜਿਨ ਕੇ ਵਸਿਆ, ਮੋਖ ਮੁਕਤ ਤਿਨ ਪਾਇਆ। ਜਿਨ੍ਹਾਂ ਦੇ ਦਿਲ 'ਚ ਸਤਿ ਸਿਮਰਨ ਵਸ ਗਿਆ, ਉਹਨਾਂ ਨੇ ਹੀ ਮੁਕਤੀ ਨੂੰ ਪ੍ਰਾਪਤ ਕੀਤਾ। ਜੇ ਰੜੇ ਬੀਜ ਦੇ ਦਈਏ, ਜਾਨਵਰ ਹੀ ਚੁੱਗ ਜਾਂਦੇ ਆ। ਮੰਨ ਲਓ ਜੇ ਉਸੇ ਵੇਲੇ ਮੀਂਹ ਪੈ ਜੇ, ਕੁਛ ਬੀਜ ਉੱਗ ਵੀ ਪਏ, ਉਹਦੀਆਂ ਜੜ੍ਹਾਂ ਪੂਰੀਆਂ ਨਹੀਂ ਲੱਗਦੀਆਂ, ਉਹ ਪੂਰਾ ਪੌਦਾ ਖੜਾ ਨਹੀਂ ਹੁੰਦਾ। ਮੰਨ ਲਓ ਜੇ ਖੜਾ ਵੀ ਹੋ ਗਿਆ, ਲਗਾਤਾਰ ਮੀਂਹ ਪੈਂਦਾ ਰਿਹਾ, ਜਦੋਂ ਫਲ ਲੱਗੂਗਾ ਉਹ ਪੌਦਾ ਡਿੱਗ ਪਊਗਾ। ਨਾਮ ਵੀ ਉਹ ਆ ਜੋ ਵੀ ਮੂੰਹ ਜ਼ਬਾਨ ਬੁੱਲ ਹਿੱਲੇ ਨਾ, ਕਿਸੇ ਨੂੰ ਪਤਾ ਨਾ ਲੱਗੇ। ਸੋ ਵੀ ਦਿਲ 'ਚ ਨਾਮ ਜਪੇ, ਕਿਸੇ ਨੂੰ ਪਤਾ ਨਾ ਲੱਗੇ। ਸੋ ਤੁਰਦੇ ਫਿਰਦੇ, ਉੱਠਦੇ ਬੈਠਦੇ, ਖਾਂਦੇ ਪੀਂਦੇ, ਕੰਮਾਂ ਧੰਦਿਆਂ ਨਾਲ, ਸੋ ਉਹਦੀ ਯਾਦ ਦਿਲ 'ਚ ਚੱਲਦੀ ਰਹਿਣੀ ਚਾਹੀਦੀ ਹੈ।
ਪੂਰਨ ਸਤਿਗੁਰ ਗਿਆਨ।
ਉਹਨਾਂ ਨੂੰ ਸਰਵਿਆਪ ਪਰਮੇਸ਼ਰ ਦਾ ਗਿਆਨ ਅਨੁਭਵ ਪ੍ਰਕਾਸ਼ ਹੋ ਜਾਂਦਾ ਹੈ। ਦਸਵੇਂ ਪਾਤਸ਼ਾਹ ਲਿਖਦੇ ਅਨੁਭਵ ਪ੍ਰਕਾਸ਼, ਜਿਸ ਤਰ੍ਹਾਂ ਫੁੱਲ 'ਚ ਖੁਸ਼ਬੂ ਆ, ਦੇਖਦੀ ਨਹੀਂ, ਨੱਕ ਅਨੁਭਵ ਕਰ ਲੈਂਦਾ ਹੈ, ਨੱਕ ਸੁੰਘ ਲੈਂਦਾ, ਮਹਿਸੂਸ ਕਰ ਲੈਂਦਾ ਹੈ। ਇਸੇ ਤਰ੍ਹਾਂ ਜਿਹੜੇ ਨਾਮ ਜਪਦੇ ਆ, ਉਹ ਰੱਬ ਨੂੰ ਸਾਰੀ ਦੁਨੀਆ 'ਚ ਮਹਿਸੂਸ ਕਰ ਲੈਂਦੇ ਆ, ਅਨੁਭਵ ਕਰ ਲੈਂਦੇ ਆ। ਰੱਬ ਦਿਖਦਾ ਨਹੀਂ, ਅਨੁਭਵ ਪ੍ਰਕਾਸ਼ ਹੈ ਬਈ ਰੱਬ ਨੂੰ ਅਨੁਭਵ ਕੀਤਾ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਰੱਬ ਦਾ ਕੋਈ ਰੂਪ ਰੇਖ ਰੰਗ ਨਹੀਂ ਹੈ, ਰਜੋ ਤਮੋ ਸਤੋ ਤਿੰਨਾਂ ਗੁਣਾਂ ਤੋਂ ਬਾਹਰ ਹੈ। ਉਹਨੂੰ ਜਣਾਉਂਦਾ ਵੀ ਜਿੱਤੇ ਉਹ ਖੁਸ਼ ਹੁੰਦਾ ਹੈ, ਤੇ ਜਿਹਨੂੰ ਖੁਸ਼ ਹੁੰਦਾ ਵੀ ਕੀ ਕਰਦਾ ਉਹ? ਉਹ ਦਿਲ 'ਚ ਸਤਿ ਸਿਮਰਨ ਕਰਦਾ ਰਹਿੰਦਾ ਹੈ, ਉਹਨੂੰ ਅਨੁਭਵ ਪ੍ਰਕਾਸ਼ ਹੁੰਦਾ ਹੈ, ਉਹਨੂੰ ਸਾਰੀ ਦੁਨੀਆ 'ਚ ਰੱਬ ਮਹਿਸੂਸ ਹੁੰਦਾ ਹੈ।
ਜਿਤ ਘਟ ਵਸੈ ਪਾਰ ਬ੍ਰਹਮ।
ਘਟ ਹਿਰਦਾ ਸਰੀਰ, ਜਿਹਦੇ ਸਰੀਰ 'ਚ ਪਰਮੇਸ਼ਰ ਵਸ ਗਿਆ। ਪਾਪ ਜਪਦੇ ਆ, ਜ਼ਾਲਮ ਜਮਦੂਤ ਉਹਨਾਂ ਦੇ ਨੇੜੇ ਨਹੀਂ ਆਉਂਦੇ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੇ ਜਮ ਕਾਲ। ਗੁਰੂ ਜੀ ਕਹਿੰਦੇ ਸਤਿ ਸਿਮਰਨ ਕਰਦੇ ਰਹੀਏ, ਜਮ ਵੀ ਕੁਛ ਨਹੀਂ ਕਹਿੰਦੇ, ਕਾਲ ਵੀ ਕੁਛ ਨਹੀਂ ਕਹਿੰਦਾ।
ਰਸਨਾ ਹਰ ਗੁਣ ਗਾ।
ਜਿਹੜੇ ਵੀ ਪਰਮੇਸ਼ਰ ਦੇ ਗੁਣ ਗਾਉਂਦੇ, ਨਾਮ ਜਪਦੇ ਆ, ਸੇਈ ਤੁਧੁ ਗਾਵੇਂ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਗਾਉਂਦੀ ਤਾਂ ਸਾਰੀ ਦੁਨੀਆ ਹੀ ਆ, ਗਾਉਣ ਗਾਉਣ ਚ ਫਰਕ ਆ। ਅਸਲ ਵਿੱਚ ਉਹ ਗਾ ਰਿਹਾ ਜਿਨ੍ਹਾਂ ਨੂੰ ਸਤਨਾਮ ਦਾ ਸਿਮਰਨ ਨਹੀਂ ਭੁੱਲਦਾ। ਸੇਈ ਤੁਧੁ ਗਾਵੇਂ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਅਸਲ ਵਿੱਚ ਨਾਮ ਦੇ ਰਸ ਵਿੱਚ ਰਸੇ ਹੋਏ ਜਿਹੜੇ ਗਾ ਰਹੇ ਹਨ ਵੀ ਅਸਲ ਵਿੱਚ ਉਹ ਗਾ ਰਹੇ ਹਨ ਗਾਵਨ ਸਾਧ ਵਿਚਾਰੇ।
ਵਿਚਾਰੇ।
ਉਹ ਸਾਧੂ ਮਹਾਂਪੁਰਸ਼ ਜਿਨ੍ਹਾਂ ਨੇ ਵਿਚਾਰ ਕੀ ਨਾਮ ਜਪਿਆ, ਵਿਚਾਰ ਕੀਤੀ ਆ, ਜਿਨ੍ਹਾਂ ਦਾ ਮਨ ਸਾਰੀ ਦੁਨੀਆ ਦੀ ਚਰਨ ਧੂੜ ਹੋ ਗਿਆ ਹੈ। ਜਾਂ ਕਾ ਮਨ ਹੋਇ ਸਗਲ ਕੀ ਰੀਨਾ, ਹਰ ਹਰ ਨਾਮ ਤਿਨ
ਘਟ। ਓਟ ਤੇਰੀ ਜਗ ਜੀਵਨਾ।
ਇਹ ਜਗਤ ਨੂੰ ਜੀਵਨ ਦੇਣ ਵਾਲੇ satnamwaheguruji, ਪਰਮੇਸ਼ਰ ਜੀ, ਮੈਨੂੰ ਤੇਰਾ ਹੀ ਆਸਰਾ ਹੈ।
ਮੇਰੇ ਠਾਕੁਰ ਅਗਮ ਅਗਾਧ।
ਐ ਮੇਰੇ ਮਾਲਕ, ਆਰ ਪਾਰ ਹੈ ਪ੍ਰਭੂ ਜੀ।
ਭਏ ਕਿਰਪਾਲ ਗੁਸਾਈਆ।
ਛੱਡੀ ਨਹੀਂ ਜਾ ਸਕਦੀ, ਐਸੀ ਕਿਰਪਾ ਕਰਤੀ ਪਰਮੇਸ਼ਰ ਨੇ ਗੁਰੂ ਦੀ ਕਿਰਪਾ ਦੁਆਰਾ।
ਨਠੇ ਸੋਗ ਸੰਤਾਪ।
ਸੋਗ, ਫਿਕਰ, ਸੰਤਾਪ, ਦੁੱਖ, ਕਹਿੰਦੇ ਨਾਮ ਜਪਣਾ ਸਾਰੇ ਚਿੰਤਾ, ਫਿਕਰ, ਦੁੱਖ ਦੂਰ ਹੋ ਗਏ।